ਲੋ ਜੀ, ਚੋਰਾਂ ਲਈ ਇਹ ਮੋਟਰਸਾਈਕਲ ਦੀ ਕੀਮਤ ਹੈਗੀ ਸਿਰਫ ਚਾਰ ਹਜ਼ਾਰ ਰੁਪਿਆ। ਤੁਸੀਂ ਪਹਿਲਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਹੋਣੀ ਆ। ਆ ਪਹਿਲਾਂ ਮੋਟਰਸਾਈਕਲ ਦਿਖਾ ਦਿਓ। ਤੁਸੀਂ ਇਹ ਵੀਡੀਓ ਦੇਖੀ ਹੋਣੀ ਆ, ਅਸੀਂ ਪਾਈ ਸੀ ਕਿ ਲੁਹਾਰਾ ਚੌਂਕ ਦੇ ਵਿੱਚੋਂ ਮੋਟਰਸਾਈਕਲ ਚੋਰੀ ਹੋਇਆ। ਅਸੀਂ ਉਸ ਮੋਟਰਸਾਈਕਲ ਦੀ ਭਾਲ ਦੇ ਵਿੱਚ ਮੈਂ ਕਹਿੰਦਾ ਧਰਮਕੋਟ ਹਲਕਾ, Zira Halka ਚੰਗੀ ਤਰ੍ਹਾਂ ਛਾਂਗ ਮਾਰਿਆ। ਦਰਖਾਸਤ ਦਿੱਤੀ ਸੀ ਪੁਲਿਸ ਵਾਲਿਆਂ ਨੂੰ ਤੇ ਤੁਹਾਨੂੰ ਵੀ ਪਤਾ ਦਰਖਾਸਤਾਂ ਪਤਾ ਨਹੀਂ ਕਿੰਨੀਆਂ ਥਾਣਿਆਂ ਦੇ ਵਿੱਚ ਪਈਆਂ ਰਹਿ ਜਾਂਦੀਆਂ। ਆ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਮੈਂ ਕਹਿੰਦਾ ਲੰਡਾ ਲੁੰਡਾ ਕਰਕੇ ਐ ਛੱਡਿਆ ਪਿਆ ਬਾਈ, ਕਿਸੇ ਨੂੰ ਪਹਿਚਾਣ ਹੀ ਨਾ ਆਵੇ। ਪਰ ਉਹ ਧੰਨਵਾਦ ਉਸ ਭਰਾ ਦਾ, ਬੰਦੇ ਦੀ ਪਹਿਚਾਣ ਕਰਕੇ ਬੰਦੇ ਨੇ ਸਾਨੂੰ ਦੱਸਿਆ ਕਿ ਬਾਈ ਮੇਰਾ ਨਾਮ ਰਵੇ ਗੁਪਤ, ਪਰ ਮੈਂ ਤੁਹਾਨੂੰ ਇਹ ਦੱਸ ਦਣਾ ਇਹ ਕਿਹੜੇ ਏਰੀਏ ਦਾ ਬੰਦਾ, ਕਿਉਂਕਿ ਉਹਨਾਂ ਦੇ ਵੀ ਕਿਸੇ ਦੇ ਇਸੇ ਤਰ੍ਹਾਂ ਮੋਟਰਸਾਈਕਲ ਚੋਰੀ ਹੋਇਆ ਸੀ। ਤਾਂ ਜਦੋਂ ਉਸ ਬੰਦੇ ਨੇ ਜਦੋਂ ਉਹਨਾਂ ਦਾ ਮੋਟਰਸਾਈਕਲ ਚੋਰੀ ਹੋਇਆ ਸੀ ਤਾਂ ਉਹਨੇ ਫੋਟੋ ਭੇਜੀ, ਜਿਹੜੀ ਫੋਟੋ ਅਸੀਂ ਮਿਲਾਈ, ਜਿਹੜਾ ਚੋਰ ਸਾਡਾ ਸੀ ਉਹੀ ਉਹਦਾ ਚੋਰ ਸੀ। ਫਿਰ ਇਸ ਤੋਂ ਬਾਅਦ ਮੈਂ ਕਹਿੰਦਾ ਇਹਦੀਆਂ ਸੀਟਾਂ ਸੂਟਾਂ ਸਾਰਾ ਕੁਝ ਯਾਰ ਪੱਟਤਾ, ਆ ਲੋਕ ਲੂਕ ਸਾਰਾ ਕੁਝ ਪੱਟਿਆ ਪਿਆ ਯਾਰ। ਮੈਂ ਕਹਿੰਦਾ ਚੋਰਾਂ ਲਈ ਕੀ ਮਿਲਦਾ ਯਾਰ। ਇਹ ਲੱਖ ਦਾ ਮੋਟਰਸਾਈਕਲ ਹੈ, ਇੱਕ ਲੱਖ ਦਾ ਪੈਂਦਾ ਤੇ ਚੋਰ ਨੇ ਅੱਗੇ ਵੇਚਿਆ ਚਾਰ ਹਜ਼ਾਰ ਦਾ। ਫਿਰ ਅਸੀਂ ਉਸ ਬੰਦੇ ਦੀ ਭਾਲ ਕਰਦੇ ਲੁਹਾਰਾ ਚੌਂਕ ਤੋਂ ਕੈਮਰੇ ਦੇਖੇ, ਲੁਹਾਰੇ ਤੋਂ ਬਾਅਦ ਕੋਟੀ ਸਿੱਖਾ, ਕੋਟੀ ਸਿੱਖਾ ਤੋਂ ਬਾਅਦ ਦੋਲੇਵਾਲ, ਦੋਲੇਵਾਲ ਤੋਂ ਬਾਅਦ ਬੰਦੇ ਦੀ ਫੋਟੋ ਆਣੀ ਅਲੋਪ ਹੋ ਗਈ ਸੀ। ਤਾਂ ਅਸੀਂ ਇਸੇ ਤਰ੍ਹਾਂ ਕੈਮਰੇ ਦੇਖਦੇ ਦੇਖਦੇ ਉਹਨਾਂ ਦੇ ਪਿੰਡ ਤੱਕ ਪਹੁੰਚ ਗਏ। ਜਦੋਂ ਪਿੰਡ ਦੇ ਵਿੱਚ ਜਾ ਕੇ ਦੇਖਿਆ, ਮੈਂ ਕਹਿੰਦਾ ਸੌ ਚੋਂ ਨੱਬੇ ਪਰਸੈਂਟ ਐਵੇਂ ਦੇ ਮੋਟਰਸਾਈਕਲ ਫਿਰਦੇ ਸੀ ਜਿਨ੍ਹਾਂ ਦੇ ਨੰਬਰ ਪਲੇਟਾਂ ਹੈ ਨਹੀਂ। ਇਹਦਾ ਮਤਲਬ ਉਸ ਪਿੰਡ ਦੇ ਵਿੱਚ ਲਟੇਰੇ ਬਹੁਤ ਜ਼ਿਆਦਾ। ਪਿੰਡ ਦਾ ਨਾਮ ਕੀ ਸੀ? ਸ਼ਾਹ ਵਾਲਾ। ਸ਼ਾਹ ਵਾਲਾ ਪਿੰਡ ਜੀਰੇ ਹਲਕੇ ਦੇ ਵਿੱਚ ਇਹ ਪਿੰਡ ਪੈਂਦਾ ਸੀ। ਜਿਹੜੇ ਬੰਦੇ ਕੋਲੋਂ ਇਹ ਮੋਟਰਸਾਈਕਲ ਫੜਿਆ ਗਿਆ ਉਹਦੇ ਉੱਤੇ ਐਨਡੀਐਫ ਦਾ ਪਰਚਾ ਵੀ ਸੀ, ਚੰਡੀਗੜ੍ਹ ਦੇ ਵਿੱਚੋਂ ਏਸੀ ਚੋਰੀ ਤੱਕ ਦੇ ਵੀ ਉਹਦੇ ਤੇ ਪਰਚੇ ਦਰਜ ਸੀ, ਜੇਲ੍ਹ ਦੇ ਵਿੱਚ ਵੀ ਰਹਿ ਕੇ ਆ। ਔਰ ਪਰਿਵਾਰ ਦੁਖੀ ਆ। ਪਰਿਵਾਰ ਨੇ ਪਿਛਲੀ ਵਾਰ ਉਸ ਬੰਦੇ ਨੂੰ ਜੇਲ੍ਹ 'ਚ ਕਢਾਉਣ ਲਈ ਪਲਾਟ ਤੱਕ ਵੇਚਤੇ ਕਿ ਸਾਡਾ ਪੁੱਤ ਬਾਹਰ ਆ ਜੇ, ਉਹਦੇ ਛੋਟੇ ਛੋਟੇ ਜਵਾਕ ਆ। ਤੁਸੀਂ ਉੱਤੇ ਵੀਡੀਓ ਤਾਂ ਦੇਖਦੇ ਪਏ ਆ, ਜਿਹੜੇ ਬੰਦੇ ਨੇ ਬੜੇ ਦਿਮਾਗ ਦੇ ਨਾਲ ਚੋਰੀ ਕੀਤੀ ਸੀ। ਔਰ ਕਈ ਬੰਦੇ ਐਵੇਂ ਦੇ ਹੁੰਦੇ ਹੌਸਲਾ ਹਾਰ ਜਾਂਦੇ। ਮੈਂ ਕਹਿੰਦਾ ਜਦੋਂ ਕਿਸੇ ਦਾ ਕੋਈ ਵਹੀਕਲ ਚੋਰੀ ਹੋਵੇ ਨਾ, ਪੁਲਿਸ ਨਾਲੋਂ ਜ਼ਿਆਦਾ ਭੱਜ ਦੌੜ ਤੁਸੀਂ ਆਪ ਕਰਿਆ ਕਰੋ। ਜੇ ਭੱਜ ਦੌੜ ਇਸ ਭਰਾ ਨੇ ਕੀਤੀ, ਮਿਹਨਤ ਕੀਤੀ ਹੈ, ਤਿੰਨ ਦਿਨ ਜ਼ਰੂਰ ਧੱਕੇ ਖਾਦੇ, ਪੰਜ ਤਰੀਕ ਦਾ ਚੋਰੀ ਹੋਇਆ ਤੇ ਰਾਤ ਨੂੰ ਅਸੀਂ ਮੋਟਰਸਾਈਕਲ ਲੈ ਕੇ ਆਏ। ਜੇ ਇਹ ਬੰਦਾ ਪੁਲਿਸ ਦੇ ਸਹਾਰੇ ਰਹਿ ਜਾਂਦਾ ਤਾਂ ਮੈਂ ਕਹਿੰਦਾ ਇਹਦਾ ਮੋਟਰਸਾਈਕਲ ਨਹੀਂ ਮਿਲਣਾ ਸੀ, ਕਿਉਂਕਿ ਪੁਲਿਸ ਆਪਣੇ ਏਰੀਏ ਦੇ ਵਿੱਚ ਕੋਈ ਚੋਰ ਫੜਿਆ ਜਾਂਦਾ ਉਹਦੇ ਤੋਂ ਪੁੱਛ ਪੜਤਾਲ ਕਰਦੇ। ਪਰ ਜੇ ਆਪਾਂ ਕਹਿ ਦਈਏ ਪੁਲਿਸ ਉਹਨਾਂ ਦੇ ਘਰ ਤੱਕ ਜਾਂਦੇ, ਕੈਮਰੇ ਚੈੱਕ ਕਰਦੇ, ਕੋਈ ਨਹੀਂ ਚੈੱਕ ਕਰਦਾ ਬਈ। ਤਾਂ ਕਈ ਸਰਪੰਚਾਂ ਦਾ ਵੀ ਬਹੁਤ ਧੰਨਵਾਦ, ਲਾਡੀ ਢੋਸ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਦੇ ਅਧੀਨ ਅਸੀਂ ਹਰ ਇੱਕ ਪਿੰਡ ਦੇ ਸਰਪੰਚਾਂ ਦੇ ਨੰਬਰ ਤੱਕ ਲੈ ਕੇ ਉਹਨਾਂ ਤੋਂ ਕੈਮਰੇ, ਕਿਉਂਕਿ ਬਈ ਹਰ ਇੱਕ ਪਿੰਡ ਵਾਲਾ ਜਿਹੜਾ ਹੁੰਦਾ ਨਾ ਕੈਮਰੇ ਚੈੱਕ ਨਹੀਂ ਕਰਵਾਉਂਦਾ। ਕੋਈ ਕਹਿ ਦਿੰਦਾ ਖਰਾਬ ਆ, ਕੋਈ ਕਹਿ ਦਿੰਦਾ ਹਨੇਰੀ ਚੱਲਦੀ ਸੀ ਤਾਂ ਖਰਾਬ ਹੋ ਗਏ। ਪਰ ਉਸ ਸਰਪੰਚਾਂ ਦੇ ਅਧੀਨ ਅਸੀਂ ਉਹਨੇ ਪਿੰਡ ਤੱਕ ਪਹੁੰਚੇ ਜਿੱਥੇ ਇਹ ਮੋਟਰਸਾਈਕਲ ਚੋਰੀ ਹੋਇਆ ਸੀ। ਬੇਨਤੀ ਹੈ ਬਈ, ਜੇ ਆਪਣੀ ਕੋਈ ਵਹੀਕਲ ਜਾਂ ਕੋਈ ਮੋਟਰਸਾਈਕਲ ਚੋਰੀ ਹੁੰਦਾ ਨਾ ਬਈ, ਥੋੜੀ ਜੀ ਆਪ ਕੋਸ਼ਿਸ਼ ਕਰ ਲਿਆ ਕਰੋ। ਇਹ ਅਮਲੀਆਂ ਲਈ ਇਹ ਸਿਰਫ ਚਾਰ ਹਜ਼ਾਰ ਦਾ ਆ, ਲੱਖ ਦਾ ਮੋਟਰਸਾਈਕਲ ਪੈਂਦਾ, ਚੌਵੀ ਮਾਡਲ ਹੈ, ਚਾਰ ਹਜ਼ਾਰ ਦਾ ਮੋਟਰਸਾਈਕਲ ਵੇਚਿਆ। ਜਦੋਂ ਅਸੀਂ ਉਸ ਬੰਦੇ ਨੂੰ ਉਸ ਸਰਪੰਚ ਦੇ ਸਾਹਮਣੇ ਬਾਇਆ, ਸਰਪੰਚ ਵੀ ਬਹੁਤ ਚੰਗਾ ਸੀ, ਸਰਪੰਚ ਨੇ ਸਾਡਾ ਬਹੁਤ ਸਾਥ ਦਿੱਤਾ। ਸ਼ਾਹ ਵਾਲੇ ਦਾ ਜਿਹੜਾ ਸਰਪੰਚ, ਸ਼ਾਇਦ ਬੀਜੇਪੀ ਪਾਰਟੀ ਦਾ ਸਰਪੰਚ ਸੀ, ਉਸ ਬੰਦੇ ਨੇ ਉਸ ਚੋਰ ਦੀ ਫੋਟੋ ਦੇਖ ਕੇ ਕਹਿੰਦਾ ਬਾਈ ਇਹਦਾ ਨਾਮ ਚਮਕੌਰ ਸੀ ਕੋਰਾ, ਚਮਕੌਰ ਕੋਰਾ, ਜਿਹਨੇ ਮੈਂ ਕਹਿੰਦਾ ਪਹਿਲੇ ਬੋਲ ਤੇ ਉਸ ਬੰਦੇ ਨੇ ਉਸ ਬੰਦੇ ਨੂੰ ਸੱਦਿਆ ਤਾਂ ਅਸੀਂ ਉਹਨੂੰ ਸਮਝਾਇਆ। ਸਾਨੂੰ ਇਹ ਸੀ ਕਿ ਉਹ ਮੋਟਰਸਾਈਕਲ ਇੱਕ ਵਾਰੀ ਸਾਡੇ ਸਾਹਮਣੇ ਲੈ ਕੇ ਆਵੇ, ਇਸ ਤੋਂ ਬਾਅਦ ਇਹਦੀ ਕਾਰਵਾਈ ਕਰਾਂਗੇ। ਜਦੋਂ ਉਹ ਸਾਡੇ ਕੋਲ ਆ ਕੇ ਮੰਨ ਗਿਆ ਕਿ ਮੋਟਰਸਾਈਕਲ ਮੈਂ ਹੀ ਚੁੱਕਿਆ, ਮੈਂ ਹੀ ਲੈ ਕੇ ਆਇਆ, ਪਰ ਜਦੋਂ ਅਸੀਂ ਉਸ ਮੁੰਡੇ ਨੂੰ ਕਿਹਾ ਕਿ ਮੋਟਰਸਾਈਕਲ ਜਿਹਨੂੰ ਵੇਚਿਆ, ਜਿਹਦੇ ਕੋਲ ਖੜਾ ਲੈ ਕੇ ਆ, ਜਦੋਂ ਉਹ ਬੰਦੇ ਨੂੰ ਭੇਜਿਆ, ਇਸ ਤੋਂ ਬਾਅਦ ਮੋਟਰਸਾਈਕਲ ਤਾਂ ਸਾਡੇ ਕੋਲ ਪਹੁੰਚ ਗਿਆ, ਪਰ ਉਹ ਬੰਦਾ ਹੀ ਫਰਾਰ ਹੋ ਗਿਆ। ਉਸ ਬੰਦੇ ਨੇ ਮੋਟਰਸਾਈਕਲ ਕਿਸੇ ਦੇ ਹੱਥ ਭੇਜਤਾ, ਜਿਹੜਾ ਉਹ ਬੰਦੇ ਦੇ ਨਾਲ ਕੋਈ ਬੰਦਾ ਭੇਜਿਆ ਸੀ ਉਹਦੇ ਹੱਥ ਮੋਟਰਸਾਈਕਲ ਤਾਂ ਪਹੁੰਚ ਗਿਆ, ਪਰ ਬੰਦਾ ਫਰਾਰ ਹੋ ਗਿਆ। ਬੇਨਤੀ ਆ, ਕਦੇ ਵੀ ਮੋਗੇ ਜ਼ਿਲ੍ਹੇ ਦੇ ਵਿੱਚ, ਧਰਮਕੋਟ ਜ਼ਿਲ੍ਹੇ ਦੇ ਵਿੱਚ ਕਦੇ ਚੋਰੀਆਂ ਹੁੰਦੀਆਂ ਨਾ ਬਾਈ, ਆਹ ਏਰੀਏ ਦੇ ਵਿੱਚ ਜ਼ਰੂਰ ਮਾਰਿਆ ਕਰੋ, ਕਿਉਂਕਿ ਹਰ ਇੱਕ ਚੋਰ ਦੀ ਨਿਸ਼ਾਨੀ ਇਹੀ ਹੁੰਦੀ ਹੈ। ਜੇ ਨਕੋਦਰ ਵਾਲਾ ਚੋਰ ਹੈ ਤਾਂ ਉਹ ਧਰਮਕੋਟ ਹਲਕੇ ਦੇ ਵਿੱਚ ਚੋਰੀ ਕਰਦਾ, ਜੇ ਧਰਮਕੋਟ ਹਲਕੇ ਵਾਲਾ ਕੋਈ ਚੋਰ ਹੈ ਤਾਂ ਉਹ ਬਾਹਰਲੇ ਏਰੀਆ ਦੇ ਵਿੱਚ ਕਰਦਾ ਚੋਰੀ, ਕਿਉਂਕਿ ਹਰ ਇੱਕ ਨੂੰ ਡਰ ਹੁੰਦਾ ਕਿ ਮੇਰੇ ਸ਼ਹਿਰ ਦੇ ਵਿੱਚ ਜੇ ਮੈਂ ਰਿਹਾ ਤਾਂ ਮੇਰੀ ਪਹਿਚਾਣ ਹੋ ਸਕਦੀ ਹੈ। ਬਾਕੀ ਬਈ ਕਿੰਨੀ ਕੁ ਮਿਹਨਤ ਕੀਤੀ ਯਾਰ ਮੈਂ ਆ ਇਸ ਭਰਾ ਦਾ ਮੋਟਰਸਾਈਕਲ ਸੀ, ਕਿੰਨਾ ਮਾਡਲ ਸੀ ਇਹ?
ਇਹ ਬਾਈ ਜੀ ਹੈਗਾ ਦੋ ਹਜ਼ਾਰ ਚੌਵੀ ਮਾਡਲ।
ਦੋ ਹਜ਼ਾਰ ਚੌਵੀ ਮਾਡਲ, ਤੇ ਚੋਰ ਨੇ ਕਹਿੰਦੇ ਚਾਰ ਹਜ਼ਾਰ ਚ ਵੇਚਤਾ,
ਚਾਰ ਹਜ਼ਾਰ ਚ ਹੀ ਫੜਾਤਾ ਹੈਗਾ।
ਚਾਰ ਹਜ਼ਾਰ ਦਾ ਵੇਚ ਗਿਆ। ਇਸ ਬੰਦੇ ਨੇ ਤਿੰਨ ਦਿਨ ਰੋਟੀ ਤੱਕ ਨਹੀਂ ਖਾਧੀ ਯਾਰ। ਇਹ ਚੀਜ਼ ਸੋਚੋ, ਆ ਚੋਰਾਂ ਨੇ ਕੀ, ਬਾਅਦ ਚ ਚੋਰ ਤੋਂ ਪੁੱਛਿਆ, ਕਹਿੰਦਾ ਮੈਂ ਤਾਂ ਗ੍ਰਾਮੀ ਲਿੱਤੀ ਉਹਦੇ ਕੋਲੋਂ, ਪੈਸੇ ਨਹੀਂ ਲੈ ਕੇ ਆਇਆ ਚੋਰ। ਆ ਮੋਟਰਸਾਈਕਲ ਵੇਚ ਕੇ ਚਾਰ ਹਜ਼ਾਰ ਦਾ ਪੈਸੇ ਨਹੀਂ ਲਿੱਤੇ ਉਹਦੇ ਕੋਲ, ਗ੍ਰਾਮੀ ਚਿੱਟਾ ਚੁੱਟਾ ਕੁਛ ਪੀ ਕੇ ਡੱਫ ਕੇ ਭੈਣ ਚੋਂ ਸੱਟ ਕੇ ਚਲਿਆ ਗਿਆ। ਬੇਨਤੀ ਆ ਇਹਨਾਂ ਨੂੰ ਲਾਂਤਾ ਜ਼ਰੂਰ ਪਾਈਓ। ਉੱਤੇ ਸਾਰੀ ਵੀਡੀਓ ਦੇ ਉੱਤੇ ਚੱਲਦਾ ਪਿਆ ਕਿਸ ਤਰ੍ਹਾਂ ਇਸ ਬੰਦੇ ਨੇ ਮੋਟਰਸਾਈਕਲ ਚੁੱਕਿਆ, ਕਿਹੜੇ ਏਰੀਏ ਤੋਂ ਲੈ ਕੇ ਗਿਆ, ਕਿਵੇਂ ਲੈ ਕੇ ਗਿਆ, ਸਾਰੀ ਡਿਟੇਲ ਇਹ ਤੁਹਾਡੇ ਉੱਤੇ ਚੱਲਦੀ ਪਈ ਆ। ਤੇ ਬਾਕੀ ਧੰਨਵਾਦ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਵੀਡੀਓ ਨੂੰ ਬੜਾ ਸ਼ੇਅਰ ਕੀਤਾ। ਵੀਡੀਓ ਸ਼ੇਅਰ ਕਰਨ ਦੇ ਨਾਲ ਹੀ ਉਸ ਚੋਰ ਦੀ ਪਹਿਚਾਣ ਹੋਈ, ਉਸ ਚੋਰ ਦਾ ਏਰੀਆ ਪਤਾ ਲੱਗਾ, ਨਾਮ ਪਤਾ ਲੱਗਾ, ਸਾਰਾ ਕੁਝ ਵੀਡੀਓ ਸ਼ੇਅਰ ਕਰਨ ਦੇ ਨਾਲ ਪਤਾ ਲੱਗਾ। ਤੇ ਧੰਨਵਾਦ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਇਹ ਮੋਟਰਸਾਈਕਲ ਲੱਭਾਉਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।